ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਚੱਲੀਆਂ ਅਨੰਦਪੁਰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਨ। ਤੇ ਅੱਜ ਬਹੁਤ ਭਾਗਾਂ ਵਾਲਾ ਦਿਨ ਆ। ਅੱਜ 6:30 ਵਜੇ ਹਲੇ ਇਸ਼ਨਾਨ ਪਾਣੀ ਕਰਕੇ ਉੱਠੇ ਸੀਗੇ ਤੇ ਮਹਾਂਪੁਰਸ਼ਾਂ ਦਾ ਆ ਗਿਆ ਫੋਨ, ਕਹਿੰਦੇ ਵੀ ਤਿਆਰ ਹੋ ਜਾਓ ਜਲਦੀ, ਆਪਾਂ ਹੁਣੇ ਤੁਰਨਾ, ਦਰਸ਼ਨ ਦੀਦਾਰੇ ਕਰਕੇ ਆਉਣੇ ਆ। ਤੇ ਬਹੁਤ ਬਹੁਤ ਭਾਗਾਂ ਵਾਲਾ ਦਿਨ ਅੱਜ, ਗੁਰੂ ਕਲਗੀਧਰ ਪਾਤਸ਼ਾਹ ਦੇ ਆਪਾਂ ਦਰਸ਼ਨ ਦੀਦਾਰੇ ਸੰਗਤਾਂ ਚੱਲੀਆਂ ਕਰਨ। ਤੇ ਸਾਡੇ ਵੀਰ ਨਾਲ ਭਗਵਾਨ ਸਿੰਘ ਜੀ ਤੇ ਨਾਲ ਸਾਡਾ ਵੀਰ ਇਹਨਾਂ ਦਾ, ਜਿਨ੍ਹਾਂ ਦਾ ਉਦਮ ਆ ਵੱਡਾ, ਨਛੱਤਰ ਸਿੰਘ ਜੀ ਯੋਧਾ।
ਹਰ ਸਾਲ ਇਹ ਦਰਸ਼ਨ ਕਰਾਉਂਦੇ ਆ ਅਨੰਦਪੁਰ ਸਾਹਿਬ ਦੇ।
ਹਾਂਜੀ।
ਹਰ ਸਾਲ ਹੀ।
ਹਾਂਜੀ, ਹਾਂਜੀ।
ਉਦਮ ਕਰਦੇ, ਉਦਮ ਨਾਲ।
ਉਦਮ ਕਰਦੇ, ਹਾਂਜੀ, ਉਦਮ ਕਰਦੇ ਹਾਂਜੀ, ਹਾਂਜੀ।
ਜਾਂਦੇ ਆ। ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨੂੰ।
ਹਾਂਜੀ।
ਮਹਾਰਾਜ ਦੇ ਘਰੇ ਚੱਲੇ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਜ਼ਰੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬੈਠੋ ਜੀ।
ਚਲੋ।
ਬੈਠੋ ਸੰਤ ਜੀ। ਤੋਰ ਲਓ, ਤੋਰ ਲਓ। ਬਸ, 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 ਬਸ।